ਮੰਮੀ ਨੇ ਪਰਨੇ ਵੀ ਇਹਦੇ ਵਿੱਚ ਪਾ ਕੇ ਰੱਖ ਦਿੱਤੇ ਆ, ਬਾਰ-ਬਾਰ ਕੱਢਣੇ ਜਿਹੜੇ ਨਹੀਂ ਆ ਵੀ ਔਖੇ ਝੋਲੇ ਜਿਹੇ ਦੇ ਵਿੱਚੋਂ। ਚਲੋ ਕੋਈ ਨਹੀਂ, ਮਾਂ ਜੋ ਕੰਮ ਕਰਦੀ ਠੀਕ ਕਰਦੀ। ਪਰਨਾ ਕਿਹੜਾ ਬੰਨੀਏ? ਹਾਂ, ਬੰਨ ਲੈਂਦੇ ਅੱਜ ਯਾਰ, ਆਹ ਵਾਲਾ ਡਾਰਕ ਜਿਹਾ। ਇਹ ਬੰਨ ਲਈਏ ਕਿ ਆਹ ਬੰਨੀਏ ਪੀਲਾ? ਕੱਪੜੇ ਤੇ ਆਹ ਪਾਏ ਆ, ਨੀਲਾ ਪਜਾਮਾ ਰਹਿਣ ਦੇ, ਡਾਰਕ ਨਹੀਂ ਬਣਾਉਣਾ, ਫਿੱਕਾ ਜਿਹਾ ਬੰਨ ਲਈਏ ਕਿ ਬੁਰੇ ਲੱਗੀਦਾ ਹੈ। ਆਹੋ ਬੰਨ ਲੈਂਦੇ ਆ ਜਿਹੜਾ। ਚੱਲ ਬਸ ਠੀਕ ਆ, ਆਹ ਬੰਨਿਆ ਨਹੀਂ ਕਦੀ ਵੀ ਨਾਲੇ। ਆ ਤੁਸੀਂ ਡੈਡੀ ਜੀ ਸਵੇਰੇ ਪਲਾਟ 'ਚ ਗਏ ਸੀ, ਉਹ ਸਾਡਾ ਜਿਹੜਾ ਪੁਲ ਜਿਹਾ ਮੈਂ ਢੱਕ ਕੇ ਆਇਆ ਸੀ, ਸਹੀ ਹੈਗਾ?
ਹਾਂ, ਬੜਾ ਵਧੀਆ। ਉੱਦਾਂ ਇਹ ਨਹੀਂ, ਉਹ ਇੱਦਾਂ ਥਾਂ ਵਿੱਚੋਂ ਥਾਂ ਹੋ ਗਿਆ, ਪਾਣੀ ਸੀ ਉਹਦੇ ਵਿੱਚ ਖਲੋਤਾ ਤਰਪਾਲ ਦੇ ਉੱਤੇ।
ਟੁੱਟਾ ਤਾਂ ਨਹੀਂ? ਹਾਂ,
ਤੇ ਮੁੜ ਕੇ ਫਿਰ ਮੈਂ ਪਾਣੀ ਕੱਢ ਕੇ ਫੇਰ ਉੱਤੇ ਮਾੜਾ ਜਿਹਾ ਢੱਕਦਾ।
ਮੈਂ ਰੋੜੇ ਜਿਹੇ ਵਿੱਚ ਰੱਖ ਕੇ ਆਇਆ ਸੀ, ਪਾਣੀ ਨਹੀਂ ਨਿਕਲਣ ਡਿਆ, ਉਦਾਂ ਮੈਂ ਵੀ ਰੱਖ ਕੇ ਆਇਆ ਸੀਗਾ।
ਉਹਦੇ ਥੱਲੇ ਵਿੱਚ ਰੱਖਣੇ ਸੀ ਨਾ ਤਾਂ।
ਉਹ ਨਹੀਂ ਰੱਖੇ। ਲੈ ਵੀ ਯਾਰ ਹੁਣੀ ਹੋ ਗਿਆ ਹੁਣ ਰੈਡੀ ਤੇ ਮੈਂ ਚੱਲਿਆ ਵਾਂ ਕਿਰਨ ਦੀਦੀ ਹੁਣਾਂ ਵੱਲ, ਕਿਉਂਕਿ ਉੱਥੇ ਮੇਰਾ ਬਟੂਆ ਰਹਿ ਗਿਆ ਵਾ ਤੇ ਮੰਮੀ ਕਹਿੰਦੀ ਮੇਰੀ ਘੜੀ ਵੀ ਉਧਰ ਪਈ ਉਹ ਲਈ ਆਈ, ਤੇ ਉਹ ਮੈਂ ਲੈ ਆਵਾਂ ਜਾ ਕੇ ਹੁਣ, ਤੇ ਬਾਅਦ ਚ ਸਲੂਨ ਚੱਲ ਗਏ। ਮੈਂ ਆਇਆ ਹੀ ਤੇ ਦੀਦੀ ਹੁਣੀ ਹੈ ਹੀ ਨਹੀਂ, ਉਹ ਦੁਕਾਨ ਤੇ ਗਏ ਆ ਲੱਗਦਾ, ਵੱਜਾ ਬੂਹਾ। ਤੇ ਹੁਣ ਦੁਕਾਨ ਤੇ ਚੱਲਦੇ ਆ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਆ, ਦੁਕਾਨ ਕਿਹੜੀ ਦੂਰ ਆ ਵੀ, ਪਰ ਇਹ ਆ ਵੀ ਪਰਸ ਹੁਣ ਘਰ ਪਿਆ ਹੋਣਾ ਵਾ ਤੇ ਉਹ ਆਪ ਉਹ ਦੁਕਾਨ ਤੇ ਨੇ, ਕੰਮ ਗੜਬੜ ਹੋ ਗਈ। ਚਲੋ ਕੋਈ ਗੱਲ ਨੀ, ਵੇਖ ਲਾ ਨਾ ਉਹ ਫਿਰ ਸ਼ਾਮੀ ਲੈ ਚੱਲਾਂਗੇ, ਹੋਰ ਕੀ ਆ। ਇੱਥੇ ਤਾਂ ਹਵਾ ਬੜੀ ਸੋਹਣੀ ਚੱਲਣ ਡਈ ਅੱਜ ਤਾਂ ਗਰਮੀ ਹੈਗੀ ਆ ਪਰ ਥੋੜੀ ਘੱਟ ਆ ਵੀ, ਕਿਉਂਕਿ ਕੱਲ ਇੱਥੇ ਗੜੇ ਪੈ ਗਏ ਨਾ ਬਹੁਤ ਜ਼ਿਆਦਾ, ਉਹਦਾ ਕਰਕੇ ਥੋੜਾ ਫਰਕ ਆ ਵੀ। ਜਾਣ ਡਿਆ ਹੁਣ ਮੈਂ ਦੁਕਾਨ ਤੇ, ਪਹੁੰਚ ਕੇ ਦੁਕਾਨ ਤੇ, ਦੁਕਾਨ ਤੇ ਵੀ ਨਹੀਂ ਹੈਗੇ, ਪਤਾ ਨਹੀਂ ਕਿੱਥੇ ਗਏ। ਲੈ ਇਹਨਾਂ ਨੇ ਵੀ ਪੈਸੇ ਕਮਾ ਲਏ ਬਸ। ਲੈ ਕਿਰਨ ਦੀਦੀ ਘਰੇ ਹੀ ਆ ਤੇ ਮੈਂ ਸ਼ਦਾਈਆਂ ਨੂੰ ਬੂਹਾ ਖੜਕਾ ਕੇ ਮਾੜਾ ਮੋਟਾ ਤੇ ਆ ਗਿਆ ਹੀ। ਤੇ ਸੁੱਤੇ ਹੋਣੇ ਆ ਨਾ, ਤੇ ਉਹ ਭਾ- ਭਾਜੀ ਹੁਣੀ ਦੁੱਧ ਲੈਣ ਵਾ, ਦੁੱਧ ਲੈ ਕੇ ਤੇ ਘਰੇ ਚੱਲੇ ਆ ਰੋਟੀ ਖਾਣ ਵਾਲੇ ਦੁਪਹਿਰ ਦੀ, ਉਹ ਦੁੱਧ ਲੈਣ ਦੇ ਰਾਹ 'ਚ।
ਏਦਾਂ ਥੋੜਾ ਕਰੀਦਾ।
ਮੈਂ ਮੈਂ ਮੁੜ ਕੇ ਚਲ ਗਿਆ ਅੱਗੇ ਜੀ। ਸਤਿ ਸ਼੍ਰੀ ਅਕਾਲ।
ਤੈਨੂੰ ਮੈਂ ਘਰੋਂ ਲੈ ਕੇ ਆਇਆ ਸੀ।
ਚੱਲ ਕੋਈ ਨਹੀਂ, ਕੋਈ ਨਹੀਂ।
ਇਹਨੇ ਹੈਗੀ ਰੋਟੀ ਇੱਕ ਅੱਧੀ ਦੇ ਯਾਰ ਮਲਾਈ ਤੇ।
ਵੇ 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 ਅੱਤ ਵੇ ਕਰਾਉਣ ਡਿਆ, ਵੇ ਅੱਤ ਵੇ ਕਰਾਉਣ ਡਿਆ।
ਰੋਟੀ ਹੈ। ਟਿੰਡੇ ਬਣਾਏ, ਟਿੰਡੇ ਖਾ ਲਾ ਤੂੰ।
ਨਾ ਨਾ, ਬਸ ਕਰ, ਸਰਾਣਾ ਖਾ ਲੈਣਾ ਈ, ਸਰਾਣਾ ਖਾਣਾ ਈ। ਵੇਂਦਾ ਵੇ। ਹੁਣ ਆ ਗਈ ਪਾਵਰ ਸਰੀਰ 'ਚ, ਹੈਂ, ਪਾਵਰ ਆ ਗਈ ਸਰੀਰ 'ਚ ਹੁਣ।
ਬੜੀ ਸ਼ੈਤਾਨੀ ਕਰਦਾ, ਪੂਰੇ ਬੈੱਡ ਤੇ ਘੁੰਮਦਾ ਹੀ ਲੈ ਵੀ ਹੁਣ। ਇਹਦਾ ਹੁਣ ਬਰਥਡੇ ਵੀ ਆਉਣ ਵਾਲਾ ਵਾ ਹਰ ਫਤਿਹ ਦਾ। ਕਿੰਨੀ ਤਰੀਕ ਨੂੰ ਭਲਾ ਇਹਦਾ ਬਰਥਡੇ ਆ?
ਅਠਾਈ ਨੂੰ।
ਆ ਅਠਾਈ ਤਰੀਕ ਨੂੰ। ਤੇ ਭਾਜੀ ਕਹਿੰਦੇ ਮਨਾਉਣਾ ਆ, ਥੋੜਾ ਬਹੁਤ ਕਰਨਾ ਆ, ਜ਼ਿਆਦਾ ਨਹੀਂ, ਥੋੜਾ ਬਹੁਤ ਕਰਨਾ ਪ੍ਰੋਗਰਾਮ ਜਿਹਾ।
ਸਾਰਾ ਚੋਲ।
ਕਿਰਨ ਨੇ ਦੇ ਦਿੱਤੇ ਆ ਚੌਲ। ਮੈਂ ਤਾਂ ਚੱਲਿਆ ਸੀ ਉਦਾਂ, ਚੱਲ ਖਾ ਲੈਂਦੇ ਆ ਫਿਰ। ਚੱਲ ਵੀ ਮਿੱਤਰਾ, ਚੱਲੀਏਗਾ ਹੁਣ। ਇੱਥੇ ਵੀ ਕੀ ਕਰਨਾ ਆ, ਦੀਦੀ ਹੁਣਾਂ ਵੱਲ ਬਟੂਆ ਲੈ ਲਿਆ, ਚੱਲੀਏ ਹੁਣ। ਡੈਡੀ ਦੇ ਪਾਈਪ ਪੂਈਪ ਸਹੀ ਕਰਨ।
ਘੰਟੇ ਹੋ ਗਏ।
ਲੈ ਵੀ ਟੈਂਕੀ ਲੱਗੇ ਆ ਕੋਠੇ ਤੇ ਚੜ੍ਹਨ ਹੁਣ ਦੋਵੇਂ ਜਣੇ ਪਿਓ ਪੁੱਤ ਚਾੜ ਲੈਨੇ ਆ। ਉਹ ਧਰਮਿੰਦਰ ਭਾਈ ਨੂੰ ਥੋੜਾ ਟਾਈਮ ਲੱਗਣਾ ਵਾ, ਉਹ ਕਹਿੰਦੇ ਮੈਨੂੰ ਦੋ ਘੰਟੇ ਲੱਗ ਜਾਣੇ ਆ, ਤੇ ਮੈਂ ਫਿਰ ਹਨੇਰਾ ਪੈ ਜਾਣਾ ਯਾਰ ਉਦੋਂ ਨੂੰ। ਤੇ ਮੈਂ ਚੱਲ ਕੋਠੇ ਤੇ ਚੜ੍ਹ ਗਿਆ, ਮੁੜ ਕੇ ਕੋਠੇ ਚੜ੍ਹਨ ਦੀ ਗੱਲ ਆ, ਬਾਕੀ ਤੇ ਕੰਮ ਸੌਖਾ, ਕੋਈ ਏਡਾ ਔਖਾ ਨਹੀਂ ਹੈਗਾ ਵੀ। ਹੁਣ ਡੈਡੀ ਰੱਸੀ ਰੁੱਸੀ ਡੇ ਨੇ ਲੱਭਣ, ਉਹ ਲੱਭ ਗਈ ਤੇ ਫਿਰ ਚਾੜ ਦੇਣਾ ਵਾ ਨਾਲ ਹੀ। ਏਦਾਂ ਸਿਸਟਮ ਜਿਹਾ ਲਾਇਆ ਨਾ, ਚ ਪੈਪ ਰੱਖ ਕੇ ਦੋਵਾਂ ਪਿਓ ਪੁੱਤਾਂ ਨੇ ਚਾੜ ਲਈ। ਮੰਮੀ ਵੀ ਹੇਠਾਂ, ਉਹਨਾਂ ਨੇ ਥੋੜਾ ਜ਼ੋਰ ਜ਼ਾਰ ਲਾਇਆ। ਇਹਦੇ ਵਿੱਚ ਪੈਪ ਰੱਖ ਕੇ ਨਾ ਰੱਸੀ ਨੇ ਤਾਂ ਨੂੰ ਖਿੱਚ ਲਈ, ਬੜੀ ਔਖੀ। ਲੈ ਵੀ ਹੁਣ ਟੈਂਕੀ ਡੇ ਖਾਲੀ ਕਰਨ, ਟੈਂਕੀ ਖਾਲੀ ਕਰਕੇ ਤੇ ਫਿਰ ਬਦਲ ਦਈਏ ਟੈਂਕੀ ਆ ਜਿਹੜੀ। ਇੱਧਰ ਵੇਖ ਲਓ, ਉਹ ਟੈਂਕੀ ਦੇ ਹਾਲ ਵੇਖੋ ਓਏ।
ਮੇਰਾ ਗਾਂਧੀ ਖਾਣ ਦੀ ਪਰੇ ਹੋ ਜਾ।
ਸਹੀ ਗੱਲ ਈ। ਓਹੋ, ਤੇਰੀ ਭਲੀ ਹੋ ਜੇ ਤੇਰੀ, ਬਹੁਤ ਮਾੜੇ ਹਾਲ ਆ।
ਇਹ ਤੇ ਜਿੱਦਾਂ ਕਿਸੇ ਨੇ ਆਪ ਪਾਇਆ ਵਿੱਚ ਗਾਲ।
ਹਾਂ,
ਅਸੀਂ ਤੇ ਢੱਕਣ ਦਿੱਤਾ ਸੀ, ਇਹ ਨਹੀਂ ਵੀ ਢੱਕਣ ਨਹੀਂ।
ਆਹੋ ਕੀ ਬਣ ਡਿਆ। ਉਹ ਇਧਰ ਵੇਖੋ, ਤੇਰੀ ਭਲੀ ਹੋ ਜੇ, ਆਹ ਕੀ ਆ ਓਏ, ਟੈਂਕੀ ਆ ਕਦੇ? ਓਏ ਹੋਏ ਹੋਏ ਹੋਏ,
ਬਿਮਾਰੀ ਤਾਂ ਹੀ ਉਹ ਸਾਡੇ ਢਿੱਡ ਪੀੜ ਤੇ ਕਿਤੇ ਵੀ।
ਓਏ, ਆਹ ਪਾਸਾ ਘੁਮਾ ਭਲਾ, ਵਿਖਾਈਏ ਭਲਾ ਵਲੌਗ ਦੇ ਵਿੱਚ। ਉਹ ਵੇਖਿਓ ਯਾਰ, ਓਏ ਓਏ ਹੋਏ ਹੋ, ਤਾਈਓ ਫਿਲਟਰ ਫਿਲਟਰ ਖਰਾਬ ਹੋ ਜਾਂਦੇ, ਤਾਈਓ ਨੀ ਕੰਮ ਕਰਦੇ, ਫਿਲਟਰ ਫਿਲਟਰ ਬਾਹਰ ਲਵੇ।
ਉਹ ਕੋਈ ਕਿੱਥੇ ਆ ਆ ਆ ਮੇਰੇ ਜਿੱਦਾਂ ਖਰੇ ਪੱਥਰੀ ਕੋਈ ਕਿਸੇ ਨੇ ਪਾਇਆ ਹੁੰਦਾ ਸਪੈਸ਼ਲ।
ਹਾਂ
ਆ ਆ ਚੀਜ਼ ਹੈ।
ਹਾਂ, ਉਹ ਮੈਂ ਕਹਿੰਦਾ ਟੈਂਕੀ ਸਾਫ਼ ਆ।
ਆਹ ਤੇ ਰੇਤ ਹੀ ਆਉਂਦੀ ਜਿੱਦਾਂ ਉਹ।
ਨਹੀਂ, ਟੈਂਕੀ ਖੁਰ ਗਈ ਹੈ ਡਰ ਜੀ।
ਆਹ
ਉਹ ਜਦੋਂ ਲੱਥ ਜਾਣੀ ਆਪਾਂ ਟੈਂਕੀ ਦਾ ਪਾਊਡਰ ਜਿਹਾ, ਉਹ ਚੀਜ਼ ਹੀ ਹੈ ਕਿ ਪਾਣੀ ਚ ਜਾਂ ਫਿਰ ਨਿਕਲ ਲਿਆ, ਪਾਣੀ ਖਰਾਬ ਹੋ ਗਿਆ ਸੀ।
ਆਹ ਪਾਊਡਰ ਵਿੱਚੋਂ ਸੋਹਣੀ ਕਿੱਥੋਂ ਹੋ ਗਈ ਪਾਣੀ ਆ ਲੈ। ਇਹ ਜਿੱਦਾਂ ਕਿਸੇ ਨੇ ਪਾਈ ਆ।
ਆਹੋ, ਪਾਤੀ ਫੜ ਕੇ ਕਹਿੰਦੇ ਕਿ
ਹੈਂ, ਨਹੀਂ ਅਸੀਂ ਕਿਤੇ ਗਏ ਹੋਵਾਂਗੇ, ਕੋਈ ਪਤਾ ਕਿਸੇ ਦਾ।
ਆ ਪਾਈ ਇੱਥੇ ਇਹ ਟੈਂਕੀ ਨਾਲ ਸਭ ਲੱਥ ਲੱਥ ਗਿਆ, ਟੈਂਕੀ ਦਾ ਹੀ ਗਿਆ ਹੋਇਆ ਪਾਣੀ ਦੇ ਨਾਲ।
ਆ ਟੈਂਕੀ ਦਾ ਕਿੱਥੋਂ ਲੱਥ ਗਿਆ ਆ ਆ ਆ ਜਿਹੜਾ ਰੇਤ ਆ।
ਹੂੰ ਓ ਯਾਰ, ਸਾਫ਼ ਨਹੀਂ ਕਦੀ ਕੀਤੀ ਐਵੇਂ ਹੀ।
ਆ ਗੰਦ
ਆ ਹੋਏ ਹੋਏ ਹੋਏ, ਉਹ ਤੇਰੀ ਬੜੀ ਹੈ ਜੇ ਤੇਰੀ। ਆਵੇ ਓਏ, ਉਹ ਤੇ ਮੋ- ਮੋਗੀ ਬੰਦ ਹੋ ਗਈ ਤੇ ਆਗ ਬਣ ਡਿਆ ਆਪਣੇ ਭਰਾ, ਬਲੌਕ ਹੋ ਜਾਣਾ ਸਿਸਟਮ ਜਿਹਾ ਸਾਰਾ।
ਹੋ ਜੇ ਤੇ ਹੁਣ ਕੀ ਕਰਨਾ, ਟੈਂਕੀ ਸਹੀ ਸੀ, ਐਵੇਂ ਪੈਸੇ ਖਰਚ।
ਟੈਂਕੀ ਸਹੀ ਯਾਰ, ਅਸੀਂ ਤੇ ਐਵੇਂ ਪੈਸੇ ਖਰਚ ਲਏ ਕਿ ਨਹੀਂ?
ਆਹ ਕਿਸੇ ਦਾ ਨਾ ਵਿੱਚ ਕੁਛ ਚੀਜ਼ਾਂ ਮਾਰੀਆਂ।
ਤਾਂ ਹੀ ਫਿਲਟਰ ਫਿਲਟਰ ਵੀ ਡਰ ਜੀ ਬਲੌਕ ਹੋ ਜਾਂਦੇ, ਮੰਨੋ ਗੱਲ ਕਿ ਨਹੀਂ?
ਆਰਡਰ ਕੀ ਕਰਨਾ।
ਚੱਲ ਵੀ ਟੈਂਕੀ ਆਪਾਂ ਇੱਥੇ ਰੱਖੀ ਹੁੰਦੀ ਸੀ। ਚੱਲ ਵੀ ਕੱਦ ਹੋ ਗਿਆ ਰਾਤੀ। ਹੁਣ ਨਵੀਂ ਟੈਂਕੀ ਆ ਆਪਾਂ ਤੇ ਪੁਰਾਣੀ ਹੁਣ ਲਾ ਲੈਣੀ ਆ। ਆਹ ਟੈਂਕੀ ਜਿਹੜੀ ਥੱਲੇ ਲਾ ਦੇਣੀ ਆ, ਲਾ ਲਈ ਟੈਂਕੀ ਥੱਲੇ। ਚੰਗੀ ਡਈ ਅੱਗ ਕੱਢਣ। ਆਹ ਕੌਣ ਡਿਆ ਖੇਡਣ? ਆਹ ਗੁਜਰਾਤ ਡਈ ਨਾ ਖੇਡਣ ਪਹਿਲਾਂ।
ਦੂਜੀ ਗਈ ਆ ਲਖਨਊ।
ਆ ਲਖਨਊ ਸੱਚ। ਤੇ ਆਹ ਵਰਦੀ ਇਹਨਾਂ ਦੀ ਚੇਂਜ ਹੋ ਗਈ ਆ।
ਉਹਨਾਂ ਨੇ ਨਾ ਕਰਦੀ ਹੁਣ ਤੇ ਆ ਲਿਆਂਦੀ।
ਕਿੱਦਾਂ ਦੀ ਕਰਤੀ ਹੈ ਨਾ ਕੁੱਕੜ ਜੀ।
ਹਾਂ,
ਆ ਆ ਕਿੱਦਾਂ ਦੀ ਵਰਦੀ ਹੋ ਗਈ ਇਹਨਾਂ ਦੀ। ਇੱਕ ਖਿਡਾਰੀ ਆਊਟ ਆ, ਉਹਨਾਂ ਸਕੋਰ ਮਾਰਨੇ ਚੰਗੇ।
ਮਾਰ ਕਰ ਹੋਇਆ, ਉਹਨੇ ਵੀ ਬੜੇ ਮਾਰੇ ਸਕੋਰ ਦੋਵੇਂ ਓਪਨਰ ਨੂੰ।
ਹੂੰ ਤੇ ਇਹ ਜੀ ਗਾਂਹ ਜਾ ਸਕਦੇ ਕਿ ਨਹੀਂ?
ਉਹ ਲਖਨਊ ਤੇ ਬਾਹਰ ਹੋ ਗਈ ਕੱਲ।
ਹਨਾ ਬਾਹਰ ਹੋ ਗਈ। ਹਾਂ, ਟੈਂਕੀ ਅਸੀਂ ਚਾੜੀ ਤੇ ਹੈਗੀ, ਪਰ ਮੈਂ ਤੇ ਡੈਡੀ ਤੇ ਮੰਮੀ ਅਸੀਂ ਬਹੁਤ ਭੁਲੇ ਲੈ ਵੀ
ਤੇ ਮੈਂ ਰਹਿੰਦਾ ਆਉਂਗਾ, ਮੁੜ ਕੇ ਕਹਿੰਦਾ ਮੈਂ ਇੱਕ ਘੰਟਾ ਲੇਟ।
ਬੜੀ ਮੈਂ ਉਹ ਹੱਥ ਜੋੜ ਗਿਆ ਫਿਰ ਕੇ ਮੁੜ ਕੇ ਨਹੀਂ ਆਇਆ। ਦਵਿੰਦਰ ਭਾ ਕਹਿੰਦਾ ਮੈਂ ਘੰਟਾ ਕੁ ਲੱਗਣਾ ਵਾ। ਨਹੀਂ ਆਇਆ ਸੀ ਵਿਚਾਰਾ ਉਦਾਂ। ਉਹ ਭਾਜੀ ਕਹਿੰਦੇ ਵੀ ਥੋੜਾ ਲੈਂਟਰ ਵਧਾ ਜੇ ਤੇ ਪੈਣ ਵਾਲਾ ਸੀ। ਮੇਰਾ ਇਰਾਦਾ ਵੀ ਕਹਿੰਦੇ ਮੈਂ ਪਾ ਹੀ ਆ, ਮੈਨੂੰ ਮਿਲੇ ਸੀਗੇ।
ਮੈਨੂੰ ਪਤਾ ਕਹਿੰਦਾ ਮੈਂ ਫੋਨ ਕਹਿੰਦਾ ਮੈਂ ਮੈਂ ਫੋਨ ਕੀਤਾ, ਕਹਿੰਦਾ ਮੈਂ ਆਇਆ ਹਾਂ ਇੱਥੋਂ ਹੋ ਕੇ।
ਹਾਂ, ਮੈਂ ਮਾਸੀ ਨੂੰ ਛੱਡ ਗਿਆ ਨਾ ਘਰੇ ਅੱਜ। ਅੱਛਾ, ਇੱਥੋਂ ਕਹਿੰਦੇ ਘਰੋਂ ਹੋ ਗਿਆ।
ਮੈਂ ਕਿਹਾ ਅੱਧੀ ਰਾਤ ਫੇਰ ਕੰਮ ਉਦਾਂ ਦਾ ਹੋਏ, ਕੀ ਪਤਾ।
ਆਹ, ਉਹ ਬਾਸੀਆਂ ਆਈ ਜਾਣ ਡੀਆਂ ਵੇਲਿਆਂ ਨੂੰ ਤੇ
ਧੰਨ ਗੁਰੂ ਰਾਮਦਾਸ।
ਡੈਡੀ ਨੂੰ ਵੀ ਆ ਗਈ।
ਨਹੀਂ ਵੇਖ ਕੇ ਆ ਜਾਂਦੀ ਤੇਰੀ ਹਰਪਤੇ।
ਹਰ ਫਤਿਹ ਦਾ ਫੋਨ ਆ ਗਿਆ ਈ।
ਰਾਜਾ ਬਾਬੂ।
ਹੱਸਣ ਡਿਆ,
ਚਾ ਸੋਹਣੇ।
ਹੱਸਦਾ। ਇਹਦਾ ਵੀ ਜਨਮ ਦਿਨ ਆਉਣ ਵਾਲਾ ਹਰ ਫਤਿਹ ਦਾ ਵੀ।
ਹਾਂ, ਉਹ
ਆਹੋ, ਅੱਜ ਬਾਈ ਹੋ ਜਾਣਾ।
ਹੂੰ
ਹਾਂ, ਅਠਾਈ ਤਰੀਕ ਨੂੰ।
ਸੋਰਾ ਮੰਗਾ
ਉਹ ਸਾਡੇ ਕੋਲ ਇੱਕ ਸਪੀਕਰ ਜਿਹਾ ਹੁੰਦਾ ਹੁੰਦਾ ਸੀ ਐਡਾ ਕੁ, ਇੰਨਾ ਕੁ ਇੱਧਰ ਰੱਖਿਆ ਹੁੰਦਾ ਬਾਬਾ ਜੀ ਦੇ ਕਮਰੇ 'ਚ ਹੁੰਦਾ ਹੁੰਦਾ ਨਾ, ਮਾਸਾ ਕੁ ਐਡਾ ਕੁ ਹੁੰਦਾ ਸੀ ਮਾਸਾ ਕੁ ਜਿਹਾ।
ਨਹੀਂ ਵੇਖੀ ਵੇਖੀ।
ਅੱਛਾ, ਰਹਿਣ ਦੇ, ਰਹਿਣ ਦੇ ਫਿਰ ਪਿਆ। ਮੈਂ ਕਿਹਾ ਨਹੀਂ ਕੋਈ ਉਹਨੇ ਕੋਈ ਚੁੱਕ ਕੇ ਲੈ ਗਿਆ ਜੇ ਗਵਾਚ ਗਿਆ ਵਾ। ਮੰਜਾ ਡਾਇਆ ਵਾ। ਮੈਂ ਤੇ ਡੈਡੀ ਇੱਥੇ ਸੌਂ ਜਾਂਦੇ ਹੁੰਦੇ ਤੇ ਮੰਮੀ ਫਿਰ ਉੱਥੇ ਸੌਂ ਜਾਂਦੇ, ਜਾਂ ਡੈਡੀ ਉੱਥੇ ਸੌਂ ਜਾਂਦੇ ਤੇ ਮੈਂ ਮੰਮੀ ਇੱਥੇ ਸੌਂ ਜਾਂਦੇ, ਇਦਾਂ ਸੌਂ ਜਾਈਦਾ ਸੀ। ਅ- ਅੱਜ ਪਤਾ ਜੱਸੀ ਨੇ ਕੀ ਕੀ ਆਖਿਆ ਡੈਡੀ ਜੀ ਤੇ ਧਵਿੰਦਰ ਨੂੰ ਕਹਿੰਦਾ ਕਹਿੰਦਾ ਦੀਪੂ ਚਾਚੇ ਨੇ ਨਾ ਸ਼ਾਰਟ ਮੂਵੀ ਕਰਨੀ ਆ, ਅੱਜ ਨਹੀਂ ਮੈਂ ਕ- ਜਾਣਾ, ਨਾ ਸਕੂਲੇ ਜਾਣਾ। ਤੇ ਉਹ ਕਹਿੰਦਾ ਚੱਲ ਜੀ ਸਕੂਲੇ ਨਹੀਂ ਜਾਣਾ ਤੇ ਚੱਲ ਵੇ ਕੰਮ ਤੇ ਮੇਰੇ ਨਾਲ। ਕਹਿੰਦਾ ਕੰਮ ਤੇ ਵੀ ਨਹੀਂ ਜਾਣਾ ਅੱਜ, ਉਹਨੇ ਸ਼ਾਰਟ ਮੂਵੀ ਕਰਨੀ ਆ। ਉਹਨੂੰ ਗੋਲੀ ਪਾਤੀ ਉਹਨੂੰ।
ਨਾ ਸ਼ਾਰਟ ਮੂਵੀ ਤੇ ਮੈਨੂੰ ਹੁਣ ਧਰਮਿੰਦਰ ਭਾਈ ਪਿੱਛੇ ਨੇ ਕਹਿੰਦੇ ਸ਼ਾਰਟ ਮੂਵੀ ਨਹੀਂ ਕੀਤੀ। ਮੈਂ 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 ਇਹਨੂੰ ਕਿਹਾ ਇੱਕ ਵਾਰੀ ਵੀ ਕਰਨੀ ਹੈ। ਮੈਂ ਮੈਂ ਤਾਂ ਤਾਂ ਮੈਂ ਸਲਾਹ ਕਰਨ ਦੇ, ਮੈਂ ਮੈਂ ਤੁਹਾਨੂੰ ਦੱਸ ਦੂੰਗਾ। ਕਹਿੰਦਾ ਦੱਸ ਦੂੰ, ਤੇ ਇਹਨੇ ਇੱਕ ਵਾਰੀ ਨਹੀਂ ਕਿਹਾ, ਕਹਿੰਦਾ ਅੱਜ ਉਹਨੇ ਕਰਨੀ ਹੈ ਸ਼ਾਰਟ ਮੂਵੀ। ਐਦਾਂ ਦਾ ਹਿਸਾਬ ਕਿਤਾਬ ਵੇਖ ਲੈ ਇਹਦਾ।
ਉਹਨੇ ਮੁੜ ਕੇ ਕੱਲ ਨੂੰ ਆਉਣ ਨਹੀਂ ਦੇ ਕਰਨ ਨੇ ਕਹਿਣਾ ਚੰਗੀ ਨਹੀਂ।
ਉਹਨੇ ਆਹੋ ਉਹਨੇ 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 ਉਹਨਾਂ ਨੇ ਚੰਗੀ ਗੱਲ ਹੈ, ਝੂਠ ਬੜੇ ਗੁੰਦੇ ਆ। ਆਹੋ, ਉਹਨੇ ਤੇ ਵਿਚਾਰੇ ਨੇ ਵਿਸ਼ਵਾਸ ਕਰਕੇ ਕਹਿ ਤਾ ਨਾ ਵੀ ਕੋਈ ਗੱਲ ਨਹੀਂ, ਚੱਲ ਤੂੰ ਰਹਿ ਪਾ ਘਰੇ ਹੀ।
ਹਾਂ।
ਹਾਂ। ਲੈ ਵੀ ਗੁਜਰਾਤ ਮਹਾ ਹਾਰਿਆ ਕਿਤੇ, ਗੁਜਰਾਤ ਹਾਰ ਨਹੀਂ ਡਿਆ, ਹਾਰ ਗਿਆ। ਮੈਂ ਤੇ ਡੈਡੀ ਡੇ ਮੈਚ ਵੇਖਣ, ਮੰਮੀ ਤੇ ਸੌਂ ਗਏ ਆ ਵੀ, ਤੇ ਆਪਾਂ ਤਾਂ ਦੋਵੇਂ ਜਣੇ ਡੇ ਵੇਖਣ।
ਲਖਨਊ ਦੀ ਕਹਿੰਦੇ ਦੂਜੀ ਜੇਤ ਹੀ ਆ ਬਸ।
ਅੱਛਾ, ਬਸ ਦੂਜੀ ਜਿੱਤ ਗਏ ਇਹਦੀ, ਤੁਹਾਡਾ ਭਲਾ ਹੋ ਜੇ।
ਹਾਂ, ਆਖਣ ਦੇ ਆ।
ਮੰਮੀ ਲੱਗੀ ਚਾਦਰ ਬਦਲਣ ਲੱਗੇ, ਕੀ ਐ ਸੇਕ ਲੱਗੀ, ਉਹ ਤੇਰੀ ਭਲੀ ਹੋ ਜੇ।
ਹਾਂ, ਬੈੱਡ ਦੇ ਵਿੱਚ ਵੀ ਹੋਵੇ।
ਹਾਂ ਹੈ, ਫੇਰ ਹੁਣ ਕੀ ਕਰੀਏ?
ਮੈਂ ਤੇ ਆਹ ਹੁਣ ਉੱਤੇ ਫਰਨੈਲ ਪਾ ਕੇ ਲਿਆਈ ਹਾਂ।
ਇਹਦੇ ਵਿੱਚ ਤਾਂ ਨਾ ਹੋਊਗੀ ਕਿਤੇ? ਨਹੀਂ, ਵਿੱਚ ਨਹੀਂ ਹੋਣੀ ਮੰਮੀ, ਉਦਾਂ ਉੱਤੇ ਉੱਤੇ ਹੀ ਆ।
ਹੈਂ?
ਉੱਤੇ ਉੱਤੇ ਹੀ ਆ, ਉੱਤੇ ਉੱਤੇ ਹੀ। ਕਰਦੇ ਕਰਦੇ ਤਾਂ ਬਸ ਠੀਕ ਆ, ਸਾਰਾ ਬਹੁਤ ਲਿਬੜ ਜਾਣਾ ਨਹੀਂ ਤੇ।
ਹਾਂ, ਸੁੱਕੀ ਟਾਕੀ ਫੇਰ ਦਾਂਗੇ ਫੇਰ।
ਚੱਲ ਬਸ ਠੀਕ ਆ ਹੁਣ।
ਕੰਧ ਦੇ ਨਾਲ ਹੁਣ ਜ਼ਿਆਦਾ।
ਕੰਧ ਦੇ ਵਿੱਚ ਆ ਸਾਰਾ ਲੱਥ ਗਿਆ ਵਾ ਨਾ, ਵਾਲਪੇਪਰ ਵੀ ਲੱਥ ਗਿਆ ਵਾ ਸਾਰਾ, ਸਲਾਬ ਜੀ ਦੇ ਨਾਲ ਨਾਲ ਲੱਥ ਗਿਆ ਸਾਰਾ ਹੀ।
ਸਰਾਣੇ ਲਾ ਕੇ ਲੈ ਜਾ।